ਬਿਸ਼ਪ ਡਾਕਟਰ ਰੌਕਸ ਬੀ ਸੰਧੂ ਦੀ ਅਗਵਾਈ ਵਿੱਚ ਕ੍ਰਿਸਮਸ ਦੇ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਐਂਗਲੀਕਨ ਚਰਚ ਆਫ ਇੰਡੀਆ ਅਤੇ Management Committee Amritsar Diocese Trust Association ਦੇ ਸਹਿਯੋਗ ਨਾਲ ਸੇਂਟ ਪਾਲ ਚਰਚ ਵਿਸ਼ਵ ਹਾਊਸ ਟੇਲਰ ਰੋਡ ਤੋਂ ਕੱਢੀ ਗਈ। ਇਸ ਮੌਕੇ Reverend Deepak Kumar, Secretary, Amritsar Diocesan Trust Association, ਪਾਦਰੀ ਚੰਚਲ ਨਾਹਰ, ਅਮਰੀਕ ਮਸੀਹ, ਸੁਰਜੀਤ ਮਸੀਹ, ਲਾਲ ਮਸੀਹ, ਵਿਜੇ ਮਸੀਹ ਸਮੇਤ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਵੀ ਹਾਜ਼ਰ ਸਨ।
ਅੱਜ ਇੱਥੇ ਇਸ ਲਈ ਸਮਾਗਮ ਕੀਤਾ ਗਿਆ ਕਿਉਂਕਿ ਸਾਡੀ ਡਾਇਸਿਸ ਦੀ ਜੂਰੀਡਿਕਸ਼ਨ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ, ਹਿਮਾਚਲ ਹੈ, ਤੋਂ ਚਾਰ ਸਟੇਟਾਂ ਦਾ ਸਾਡਾ ਇਹ ਡਾਇਸਿਸ ਆ। ਇਸ ਕਰਕੇ ਮੈਨੂੰ ਵੱਖ-ਵੱਖ ਚਰਚਾਂ 'ਚ, ਹਰ ਸੂਬਿਆਂ ਦੇ ਚਰਚਾਂ ਵਿੱਚ ਜਾਣਾ ਪੈਂਦਾ ਹੈ, ਹਰ ਚਰਚ ਦੇ ਵਿੱਚ। ਤੇ ਜਦੋਂ ਵੀ ਇਸ ਕਰਕੇ ਇਹ ਇਸ ਚਰਚ ਦੀ, ਸੈਂਟ ਪੀਟਰ ਗਿਰਜਾ ਘਰ ਦੀ ਅੱਜ ਸਾਡੀ ਸੀਗੀ ਤਰੀਕ ਅਠਾਰਾਂ, ਤੇ ਅੱਜ ਅਠਾਰਾਂ ਤਰੀਕ ਨੂੰ ਸਾਰੇ ਪਾਦਰੀ ਸਾਹਿਬਾਨ ਇਕੱਠੇ ਹੋਏ ਨੇ। ਇਸ ਕਰਕੇ ਇਕੱਠੇ ਹੋਏ ਨੇ ਕਿਉਂਕਿ ਪੱਚੀ ਤਰੀਕ ਨੂੰ ਕਿਸੇ ਵੀ ਪਾਦਰੀ ਨੂੰ ਆਪਣਾ ਚਰਚ ਛੱਡਣ ਦਾ ਅਧਿਕਾਰ ਨਹੀਂ ਆ।
ਵੱਡੇ ਦਿਨ ਦਾ ਤਿਉਹਾਰ ਮਨਾਇਆ ਗਿਆ, ਵੱਡੀ ਸੈਲੀਬ੍ਰੇਸ਼ਨ ਕੀਤੀ ਗਈ ਹੈ। ਇਸ ਮੌਕੇ ਤੇ ਵੱਖ-ਵੱਖ ਡਾਇਸਿਸ ਚੋਂ ਸਾਡੇ ਪਾਦਰੀ ਸਾਹਿਬਾਨ ਆਏ ਕਲੀਸਿਆ ਲੈ ਕੇ, ਸਮੂਹ ਕਲੀਸਿਆ ਨਾਲ। ਤੇ ਅੱਜ ਸਾਡੇ ਵੱਡੇ ਦਿਨ ਤੇ ਸਭ ਨੂੰ ਮੈਸੇਜ ਹੈ, ਪੂਰੀ ਜਾਤੀ ਨੂੰ, ਸਮਾਜ ਨੂੰ, ਕਿ ਸਭੀ ਮੇਲ ਜੋਲ ਨਾਲ ਰਹੇ, ਪਿਆਰ ਨਾਲ ਰਹੇ, ਸ਼ਾਂਤੀ ਅਮਨ ਦਾ ਮਾਹੌਲ ਬਣਾਏ ਰੱਖਣ।